ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਦਮਨਪ੍ਰੀਤ ਸਿੰਘ ਬੇਦੀ, ਪਤਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਹੈ ਜੀ ਇਹਨਾਂ ਦੀ ਸਿੱਖ ਖੱਤਰੀ ਬੇਦੀ। ਉਮਰ ਹੈ ਮੁੰਡੇ ਦੀ ਅੱਠ ਗਿਆਰਾਂ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਟਾਈਮ ਹੈ ਅੱਠ ਵੱਜ ਕੇ ਉਣਾਹਠ ਏ ਐਮ ਦਾ ਸਮਾਂ, ਵੀਰਵਾਰ ਦਾ ਦਿਨ ਹੈ ਜੀ। ਕੱਦ ਕਾਠ ਹੈ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ ਲੜਕੇ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ Purchasing Associate of Arts from Canada ਤੋਂ। ਕੰਮ ਕਾਰ ਹੈ ਜੀ ਕੈਸ਼ੀਅਰ ਦੀ ਜੌਬ ਕਰ ਰਿਹਾ ਮੁੰਡਾ ਐਟ ਡਾਊਟ ਕੰਪਨੀ ਦੇ ਵਿੱਚ ਤੇ ਸਿਟੀਜ਼ਨਸ਼ਿਪ ਹੈ ਇਹਨਾਂ ਕੋਲ ਇੰਡੀਆ ਦੀ ਤੇ ਕੈਨੇਡਾ ਦਾ ਸਟੂਡੈਂਟ ਵੀਜ਼ਾ ਹੈ। ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਯੂ ਐਸ ਏ ਦੇ ਵਿੱਚ। ਪਿਤਾ ਦਾ ਨਾਮ ਹੈ ਜੰਗ ਸਿੰਘ ਬੇਦੀ, ਏ ਐਸ I ਨੇ ਜੀ ਪੰਜਾਬ ਪੁਲਿਸ ਦੇ ਵਿੱਚ। ਮਾਤਾ ਦਾ ਨਾਮ ਹੈ ਹਰਜਿੰਦਰ ਕੌਰ। ਇਹਨਾਂ ਦੀ ਮੰਗ ਹੈ ਜੀ ਲੜਕੀ ਸੋਹਣੀ ਸੁਨੱਖੀ ਵੈਸ਼ਣੋ ਹੋਵੇ ਤੇ ਕੈਨੇਡਾ ਦੇ ਵਿੱਚ ਪੀ ਆਰ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਬਰਨਾਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਆ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ ਮੈਡੀਕਲ ਨਾਲ। ਭਰਾ ਇਹਨਾਂ ਦਾ ਆਸਟ੍ਰੇਲੀਆ ਪੀ ਆਰ ਹੈ ਜੀ ਤੇ ਕੰਮਕਾਰ ਹੈ ਇਹ ਲੜਕੀ ਆਸਟ੍ਰੇਲੀਆ ਦੇ ਵਿਜ਼ਟਰ ਵੀਜ਼ੇ ਤੇ ਗਈ ਹੈ। ਇਹਨਾਂ ਦੀ ਮੰਗ ਹੈ ਮੁੰਡਾ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਦੀਪ ਅਰੋੜਾ, ਪਤਾ ਕਪੂਰਥਲਾ ਏਰੀਆ ਤੇ ਕਾਸਟ ਹੈ ਜੀ ਖੁਮਰਾ, ਗੋਤ ਹੈ ਇਹਨਾਂ ਦਾ ਅਰੋੜਾ ਤੇ ਉਮਰ ਹੈ ਅਠਾਰਾਂ ਇੱਕ ਉੱਨੀ ਸੌ ਉਨਾਨਵੇਂ ਦਾ ਡੇਟ ਆਫ ਬਰਥ ਹੈ। ਜਨਮ ਦਾ ਟਾਈਮ ਹੈ ਜੀ ਤਿੰਨ ਵੱਜ ਕੇ ਤੀਹ ਮਿੰਟ ਏ ਐਮ ਦਾ ਸਮਾਂ ਤੇ ਜਨਮ ਸਥਾਨ ਹੈ ਜੀ ਕਪੂਰਥਲਾ। ਕੱਦ ਕਾਠ ਹੈ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਹੈ ਜੀ ਇਟਲੀ ਦੇ ਵਿੱਚ ਤੇ ਭੈਣ ਇਹਨਾਂ ਦੀ ਇੱਕ ਹੈ ਜੀ। ਪੜ੍ਹਾਈ ਕਰੀ ਹੋਈ ਹੈ ਜੀ ਇਹਨਾਂ ਨੇ ਗ੍ਰੈਜੂਏਸ਼ਨ ਤੇ ਕੰਮਕਾਰ ਆ I M M Health Care Private Limited job ਕਰ ਰਹੇ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਇਹਨਾਂ ਨੇ ਕੁੜੀ ਨੂੰ ਬਾਹਰ ਲੈ ਕੇ ਜਾਣਾ ਹੈ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਨਕੋਦਰ ਏਰੀਆ, ਕਾਸਟ ਹੈ ਜੀ ਤਰਖਾਨ ਸਿੱਖ ਤੇ ਗੋਤ ਹੈ ਪਦਮ। ਉਮਰ ਹੈ ਜੀ ਮੁੰਡੇ ਦੀ ਛੱਬੀ ਪੰਜ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ, I T I mechanical ਡਿਪਲੋਮੇ ਨਾਲ ਤੇ ਮੁੰਡਾ ਇਹ ਮੰਗਲੀਕ ਹੈ ਜੀ। ਕੰਮਕਾਰ ਹੈ ਦੋਹਾ ਕਤਰ ਦੇ ਵਿੱਚ ਮੁੰਡਾ ਟਰੱਕ ਡਰਾਈਵਰ ਦੀ ਜੋਬ ਕਰਦਾ ਹੈ। ਇਹਨਾਂ ਦੀ ਮੰਗ ਹੈ ਕੁੜੀ ਘਰੇਲੂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਮੰਗਲੀਕ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪਲਵਿੰਦਰ ਸਿੰਘ, ਪਿਤਾ ਦਾ ਨਾਮ ਹੈ ਜਸਵਿੰਦਰ ਸਿੰਘ, ਪਤਾ ਇਹਨਾਂ ਦਾ ਫਿਰੋਜ਼ਪੁਰ ਏਰੀਆ ਤੇ ਉਮਰ ਹੈ ਜੀ ਦੋ ਦਸ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਸਰਾਂ। ਕੱਦ ਕਾਠ ਹੈ ਮੁੰਡੇ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀ ਏ। ਭੈਣ ਇਹਨਾਂ ਦੀ ਇੱਕ ਹੈ ਜੀ, ਕੈਨੇਡਾ ਦੇ ਵਿੱਚ ਪੀ ਆਰ ਹੈ ਤੇ ਭਰਾ ਵੀ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦੇ ਵਿੱਚ ਪੀ ਆਰ ਆ। ਕੰਮਕਾਰ ਹੈ ਜੀ ਪੰਜ ਕਿੱਲੇ ਜ਼ਮੀਨ ਆ ਮੁੰਡੇ ਕੋਲ ਤੇ ਖੇਤੀਬਾੜੀ ਦਾ ਕੰਮ ਕਰਦੇ ਨੇ। ਵਧੀਆ ਘਰ ਪਰਿਵਾਰ ਆ, ਵਧੀਆ ਆਮਦਨ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੁਸ਼ਿਆਰਪੁਰ ਏਰੀਆ, ਕਾਸਟ ਹੈ ਜੀ ਰਵਿਦਾਸੀਆ ਤੇ ਉਮਰ ਹੈ ਸਤਾਰਾਂ ਪੰਜ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਐਨ ਐਮ ਨਰਸਿੰਗ। ਕੰਮਕਾਰ ਹੈ ਜੀ ਕੁੜੀ ਸਾਈਪ੍ਰੈਸ ਦੇ ਵਿੱਚ ਨਰਸਿੰਗ ਦੀ ਜੋਬ ਕਰ ਰਹੀ ਹੈ ਤੇ ਇਹਨਾਂ ਦੀ ਮੰਗ ਹੈ ਲੜਕਾ ਐਨ ਆਰ ਆਈ ਹੋਵੇ, ਕੋਈ ਜਾਤੀ ਬੰਧਨ ਨਹੀਂ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਰਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ ਮੁੰਡੇ ਦੀ ਪੱਚੀ ਸਾਲ ਤੇ ਕਾਸਟ ਹੈ ਜੱਟ ਸਿੱਖ। ਕੱਦ ਕਾਠ ਹੈ ਜੀ ਛੇ ਫੁੱਟ ਦੋ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਚਾਰ ਸਾਲ social service, Fraser Valley University Abbotsford ਦੇ ਵਿੱਚ। ਇਹ ਮੁੰਡਾ ਵੈਸ਼ਨੋ ਹੈ ਜੀ, ਵਧੀਆ ਪਰਿਵਾਰ ਹੈ। ਕੰਮਕਾਰ ਹੈ ਸੁਪਰਵਾਈਜ਼ਰ ਹੈ ਮੁੰਡਾ ਐਬਟਸਫੋਰਡ ਕੈਨੇਡਾ ਦੇ ਵਿੱਚ। ਭਰਾ ਇਹਨਾਂ ਦਾ ਅਮਰੀਕਾ ਦਾ ਸਿਟੀਜ਼ਨ ਹੈ ਤੇ ਦੋਨੇ ਭਾਈਆਂ ਦਾ ਯੂ ਐਸ ਏ ਦੇ ਵਿੱਚ ਇੱਕ ਆਪਣਾ ਘਰ ਹੈ ਜੀ। ਭੈਣ ਇਹਨਾਂ ਦੀ ਇੰਡੀਆ ਦੇ ਵਿੱਚ ਨਰਸਿੰਗ ਦੀ ਜੋਬ ਕਰ ਰਹੀ ਹੈ ਤੇ ਮਾਤਾ ਪਿਤਾ ਦਾ ਅਮਰੀਕਾ ਦਾ ਫੈਮਿਲੀ ਵੀਜ਼ਾ ਲੱਗਿਆ ਹੋਇਆ ਜੀ। ਫਿਲਹਾਲ ਇੰਡੀਆ ਦੇ ਵਿੱਚ ਨੇ ਮਾਤਾ ਪਿਤਾ। ਪ੍ਰਾਪਰਟੀ ਹੈ ਜੀ ਇਹਨਾਂ ਕੋਲ ਅੱਠ ਕਿੱਲੇ ਜ਼ਮੀਨ ਹੈ ਦੋ ਭਾਈਆਂ ਕੋਲ ਤੇ ਇਹਨਾਂ ਦੀ ਮੰਗ ਹੈ ਜੀ ਲੜਕੀ ਯੂ ਐਸ ਏ ਦੇ ਵਿੱਚ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਬਰਨਾਲਾ ਏਰੀਆ, ਕਾਸਟ ਹੈ ਜੀ ਰਾਮਦਾਸੀਆ ਸਿੱਖ, ਉਮਰ ਹੈ ਤਿੰਨ ਤਿੰਨ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ।
ਪੜ੍ਹਾਈ ਇਹਨਾਂ ਨੇ ਕਰੀ ਹੈ B A, P G D C A ਤੇ ਕੰਮਕਾਰ ਹੈ ਜੀ ਪ੍ਰਾਈਵੇਟ ਟੀਚਰ ਦੀ ਨੌਕਰੀ ਕਰ ਰਹੀ ਹੈ ਲੜਕੀ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਪ੍ਰਾਈਵੇਟ ਨੌਕਰੀ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ। ਬਰਨਾਲਾ ਦੇ ਪੰਜਾਹ ਕਿਲੋਮੀਟਰ ਏਰੀਏ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਰਨ ਅਟਵਾਲ, ਪਤਾ ਐਸ ਬੀ ਐਸ ਨਗਰ ਬੰਗਾ, ਕਾਸਟ ਹੈ ਜੀ ਵਾਲਮੀਕ। ਉਮਰ ਹੈ ਨੌ ਤਿੰਨ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਹੈ ਦਸ ਵੱਜ ਕੇ ਚਾਲੀ ਮਿੰਟ ਪੀ ਐਮ ਦਾ ਸਮਾਂ। ਪਲੇਸ ਆਫ ਬਰਥ ਹੈ ਜੀ ਬਲਾਚੌਰ ਪੰਜਾਬ ਦੇ ਵਿੱਚ ਤੇ ਕੱਦ ਕਾਠ ਹੈ ਛੇ ਫੁੱਟ ਦੀ ਹਾਈਟ ਹੈ। ਗੋਤ ਹੈ ਇਹਨਾਂ ਦਾ ਅਟਵਾਲ ਤੇ ਨਾਨਕਿਆਂ ਦਾ ਗੋਤ ਹੈ ਜੀ ਬੈਂਸ। ਭੈਣ ਇਹਨਾਂ ਦੀ ਇੱਕ ਹੈ ਜੀ ਅਨਮੈਰਿਡ ਤੇ ਭਰਾ ਵੀ ਇੱਕ ਹੈ ਅਨਮੈਰਿਡ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ B Tech C S E N I T Kurukshetra ਤੋਂ ਤੇ ਕੰਮਕਾਰ ਹੈ ਜੀ T C I L P S U don't Government of India ਦੇ ਵਿੱਚ ਮੁੰਡਾ ਪੋਸਟ ਡਿਪਟੀ ਮੈਨੇਜਰ ਦੀ ਜੋਬ ਕਰ ਰਿਹਾ। ਇਹਨਾਂ ਦੇ ਪਿਤਾ ਜੀ ਗੌਰਮੈਂਟ ਜੋਬ ਕਰ ਰਹੇ ਨੇ ਤੇ ਮਾਤਾ ਹਾਊਸ ਵਾਈਫ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਕੁੜੀ ਨੇ ਕੋਈ ਡਿਗਰੀ ਕਰੀ ਹੋਵੇ ਤੇ ਕੱਦ ਕਾਠ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਤੇ ਪੰਜਾਬ ਦੇ ਵਿੱਚੋਂ ਹੋਵੇ ਜੀ ਲੜਕੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਇਹਨਾਂ ਨਾਲ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।